ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਕੋਟਕਪੂਰਾ ਵਿਖੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਤੇ ਅਲਾਇੰਸ ਕਲੱਬ ਕੋਟਕਪੂਰਾ ਵੱਲੋਂ ਸਾਂਝੇ ਤੌਰ ਤੇ ਪਲਸ ਪੋਲੀਓ ਕੈਂਪ ਲਾਇਆ ਗਿਆ, ਜਿਸ ਦੌਰਾਨ ਜ਼ਿਲ੍ਹਾ ਸਿਵਲ ਸਰਜਨ ਉੱਥੇ ਪਹੁੰਚੇ ਤੇ ਉਹਨਾਂ ਨੇ ਬੱਚਿਆਂ ਨੂੰ ਬੂੰਦਾਂ ਪਿਆਈਆਂ। ਉਸ ਤੋਂ ਬਾਅਦ ਐਸ.ਪੀ.ਐਚ ਭੁੱਲਰ ਸਾਹਿਬ ਵੀ ਉੱਥੇ ਪਹੁੰਚੇ ਤੇ ਉਹਨਾਂ ਨੇ ਵੀ ਬੱਚਿਆਂ ਨੂੰ ਬੂੰਦਾਂ ਪਿਆਈਆਂ। ਇਸ ਦੌਰਾਨ ਜ਼ਿਲ੍ਹਾ ਸਿਵਲ ਸਰਜਨ ਨਾਲ ਗੱਲਬਾਤ ਕੀਤੀ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਪਹਿਲਾਂ ਸਾਲ ਵਿੱਚ ਦੋ ਵਾਰ ਬੂੰਦਾਂ ਪਿਆਈਆਂ ਜਾਂਦੀਆਂ ਸੀ, ਪਰ ਹੁਣ ਪੋਲੀਓ ਤਕਰੀਬਨ ਖਤਮ ਹੋ ਗਿਆ ਹੈ। ਇਸ ਕਾਰਨ ਹੁਣ ਅਸੀਂ ਸਾਲ ਵਿੱਚ ਇੱਕ ਵਾਰ ਬੂੰਦਾਂ ਪਿਆਉਂਦੇ ਹਾਂ। ਆਓ ਵੇਖਦੇ ਹਾਂ ਕੋਟਕਪੂਰੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਅੱਜ ਇੱਥੇ ਪਹੁੰਚੇ ਆ ਪੋਲੀਓ ਪਲੱਸ ਕੈਂਪ ਦੇ ਵਿੱਚ। ਕਰ ਭਲਾ ਹੋ ਭਲਾ ਪ੍ਰੈਸ ਕਲੱਬ ਵੱਲੋਂ ਇਹ ਕੈਂਪ ਲਗਾਇਆ ਗਿਆ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਪਹੁੰਚਿਆ ਜਾਂਦਾ, ਕੋਈ ਵੀ ਅਫਸਰ ਆਉਂਦੇ ਆ ਸਾਹਿਬਾਨ। ਅੱਜ ਦੇ ਤੁਸੀਂ ਪ੍ਰੋਗਰਾਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਜਿਹੜਾ ਪਲਸ ਪੋਲੀਓ ਦਾ ਕੈਂਪੇਨ ਹੈ, ਇਹ 3 ਦਿਨ ਦਾ ਕੈਂਪੇਨ ਹੈ ਸਾਡਾ, 8, 9 ਤੇ 10। ਲਗਭਗ ਜ਼ਿਲ੍ਹੇ 'ਚ ਅਸੀਂ 60,000 ਦੇ ਕਰੀਬ ਬੱਚੇ ਨੂੰ ਦਵਾਈ ਪਿਲਾ ਰਹੇ ਹਾਂ ਔਰ 330 ਸਾਡੇ ਜਿਹੜੇ ਬੂਥ ਹੈ, ਅੱਜ ਜ਼ਿਲ੍ਹੇ 'ਚ ਅੱਡ ਅੱਡ ਥਾਵਾਂ ਤੇ ਮੋਬਾਈਲ ਸਾਰੇ ਮਿਲਾ ਕੇ ਕੰਮ ਕਰ ਰਹੇ ਹੈ। ਔਰ ਦੇਖੋ, ਵੈਸੇ ਤਾਂ ਪੋਲੀਓ ਖਤਮ ਹੋ ਚੁੱਕਾ ਹੈ, ਪਰ ਕਿਉਂਕਿ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਸਟਿਲ ਕੇਸਸ ਰਿਪੋਰਟ ਹੋ ਰਹੇ ਹੈ, ਤੇ ਇਹ ਇਸ ਕਰਕੇ ਸਾਰੇ ਬੱਚਿਆਂ ਨੂੰ ਵਾਰ-ਵਾਰ ਜਿਹੜਾ ਹੈਗਾ ਬੂੰਦਾਂ ਪਿਆਉਣੀਆਂ ਜ਼ਰੂਰੀ ਹੈ। ਅੱਗੇ ਆਪਾਂ ਸਾਲ 'ਚ ਦੋ ਵਾਰੀ ਕਰਦੇ ਸੀ, ਹੁਣ ਇਸੇ ਕਰਕੇ ਇੱਕ ਵਾਰੀ ਕਰਦੇ ਹਾਂ, ਕਿਉਂਕਿ ਸਾਡਾ ਕੋਈ ਕੇਸ ਨਹੀਂ ਹੈਗਾ ਸਾਡੇ ਦੇਸ਼ 'ਚ। ਪਰ ਕਿਉਂਕਿ ਕੁਛ ਵੇਲੇ ਰੂਟੀਨ ਇਮਿਊਨਾਈਜੇਸ਼ਨ 'ਚ ਕੁਛ ਬੱਚੇ ਰਹਿ ਜਾਂਦੇ ਆ, ਕੋਈ ਸਲਮਸ ਹੈ ਸਾਡੇ, ਕੋਈ ਮਾਈਗ੍ਰੇਟਰੀ ਪਾਪੂਲੇਸ਼ਨ ਹੁੰਦੀ ਹੈ, ਕੋਈ ਨੋਰਮੈਟਸ ਹੁੰਦੇ ਆ, ਉਹਨਾਂ ਦੇ ਵਿੱਚ ਜਦੋਂ ਉਸ ਲਈ ਇਹ ਇੱਕੋ ਦਿਨ ਦਵਾਈ ਪਿਆਈ ਜਾਂਦੀ ਹੈ ਤਾਂ ਕਿ ਜੇ ਕਿਤੇ ਵੀ ਕੋਈ ਐਕਸੀਡੈਂਟਲ ਕੇਸ ਦੇ ਵਿੱਚ ਵੀ ਵਾਇਰਸ ਪਿਆ ਹੈ ਤਾਂ ਖਤਮ ਹੋ ਜਾਵੇ।
ਸਰ, ਇਹ ਇਕੱਲਾ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਜਾਂ ਕਿੱਥੇ ਕਿੱਥੇ, ਇਹ ਜਿਹੜਾ ਪੰਜਾਬ ਦੇ ਵਿੱਚ ਹੀ ਆ ਜਾਂ ਬਾਹਰ ਵੀ ਹੈ, ਇਹਦੇ ਬਾਰੇ?
ਇਸ ਸਮੇਂ ਜਿਹੜਾ ਰਾਊਂਡ ਹੈ ਨਾ, ਇਹ ਹਾਈ ਰਿਸਕ ਏਰੀਆਜ਼ ਹੈ, ਜਿੱਥੇ ਕੋਈ ਮੰਨ ਲਓ ਬਾਰਡਰ ਹੈ, ਇੰਟਰਨੈਸ਼ਨਲ ਬਾਰਡਰ ਹੈ, ਸਟੇਟਾਂ, ਇੰਟਰਨੈਸ਼ਨਲ ਸਟੇਟਾਂ, ਜਾਂ ਜਿੱਥੇ ਕੋਈ ਲੱਗਦਾ ਵੀ ਸਾਨੂੰ ਸਾਡੀ ਇਮਿਊਨਾਈਜੇਸ਼ਨ ਜਿਹੜੀ ਰੂਟੀਨ ਇਮਿਊਨਾਈਜੇਸ਼ਨ ਹੈਗੀ ਹੈ ਘੱਟ ਹੁੰਦੀ ਹੈ, ਉਸ ਤਰ੍ਹਾਂ Government of India area choose ਕਰਦੀ ਹੈ ਤੇ ਉਸ ਤਰ੍ਹਾਂ ਹੁੰਦਾ ਹੈ। ਇਹ ਸਾਰਾ ਨੈਸ਼ਨਲ ਰਾਊਂਡ ਨਹੀਂ ਹੈ, ਇਹ ਐਸਐਨਆਈਡੀ ਹੈ।
ਬਹੁਤ ਬਹੁਤ ਧੰਨਵਾਦ।
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕੋਟਕਪੂਰਾ ਤੋਂ। ਇੱਥੇ ਪਲਸ ਪੋਲੀਓ ਕੈਂਪ ਲੱਗਿਆ ਹੋਇਆ, ਬੱਚਿਆਂ ਨੂੰ ਬੂੰਦਾਂ ਪਿਆ ਰਹੇ ਆ ਤਾਂ ਕਿ ਪੋਲੀਓ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਵੇ। ਹਾਂਜੀ ਸਰ, ਅੱਜ ਤੁਸੀਂ ਇੱਥੇ ਪਹੁੰਚੇ ਆ ਪਲਸ ਪੋਲੀਓ ਕੈਂਪ ਵਿਖੇ, ਬੱਚਿਆਂ ਨੂੰ ਬੂੰਦਾਂ ਪਿਆਈਆਂ ਜਾ ਰਹੀਆਂ, ਇਸ ਬਾਰੇ ਤੁਸੀਂ ਕੀ ਕਹੋਗੇ?
ਤੋਂ ਵਧੀਆ ਉਪਰਾਲਾ ਕੀਤਾ ਵਾ ਤੇ ਪ੍ਰੈਸ ਕਲੱਬ ਨੇ, ਤੇ ਜਿਹੜਾ ਇੱਥੇ ਪੋਲੀਓ ਦੇ ਅਸੀਂ ਅੱਜ ਬੂੰਦਾਂ ਪਿਲਾ ਰਹੇ ਆ, ਇਹ ਇੱਕ ਬਹੁਤ ਵਧੀਆ ਕੰਮ ਆ। ਜਿਹੜੇ ਛੋਟੇ ਬੱਚਿਆਂ ਨੂੰ ਘਰ ਘਰ ਜਾ ਕੇ ਵੀ ਤੇ ਕੈਂਪ ਲਾ ਕੇ ਵੀ ਇਹ ਪੋਲੀਓ ਜਿਹੜੀਆਂ ਬੂੰਦਾਂ ਪਿਲਾ ਰਹੇ ਆ, ਤੇ ਬਹੁਤ ਵਧੀਆ ਕੰਮ ਆ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਮੁਹੱਲਾ ਟਾਈਪ ਜਾ ਕੇ ਵੀ ਕੈਂਪ ਲਵਾ ਕੇ ਹੋਰਨਾਂ ਨੂੰ ਵੀ ਇਹੋ ਪੋਲੀਓ ਪਲਸ ਕੈਂਪ ਲਵਾ ਕੇ ਤੇ ਪੋਲੀਓ ਜਿਹੜੀਆਂ ਬੂੰਦਾਂ ਪਿਲਾਉਣੀਆਂ ਚਾਹੀਦੀਆਂ ਵਾ। ਇਹ ਬਹੁਤ ਮਤਲਬ ਜ਼ਰੂਰੀ ਆ ਬੱਚਿਆਂ ਵਾਸਤੇ, ਤਾਂ ਕਿ ਬੱਚੇ ਤੰਦਰੁਸਤ ਰਹਿਣ, ਵਧੀਆ ਖੇਡਣ ਵਾਲੇ, ਪੜ੍ਹਾਈ ਕਰਨ।
ਸਰ, ਆਮ ਨਾਗਰਿਕ ਨੂੰ ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ?
ਆਮ ਨਾਗਰਿਕ ਨੂੰ ਇਹੋ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿੱਥੇ ਵੀ ਬੱਚੇ ਛੋਟੇ ਆ, ਜਿੱਥੇ ਕੋਈ ਗਰੀਬ ਬੱਚਾ ਵਾ, ਜਿੱਥੇ ਇੱਥੋਂ ਤੱਕ ਵੀ ਜਿੱਥੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਗਾ ਪੋਲੀਓ ਬਾਰੇ, ਉੱਥੇ ਵੀ ਆਮ ਨਾਗਰਿਕ ਨੂੰ ਜਿਹਨੂੰ ਵੀ ਇਸ ਬਾਰੇ ਨੌਲੇਜ ਆ, ਉਹਨਾਂ ਨੂੰ ਜਾ ਕੇ ਦੱਸਣ ਕਿ ਇਹ ਪੋਲੀਓ ਦਾ ਕੀ ਮਹੱਤਵ ਆ। ਤੇ ਜਿਹੜੀਆਂ ਸੰਸਥਾ, ਜਿੱਦਾਂ ਤੁਹਾਡੀ ਸੰਸਥਾ ਇਹ ਕੰਮ ਕਰ ਰਹੀ ਬਹੁਤ ਵਧੀਆ, ਇਸੇ ਤਰ੍ਹਾਂ ਉਹਨਾਂ ਨੂੰ ਚਾਹੀਦਾ ਵੀ ਜਾ ਕੇ ਵੀ ਉਹਨਾਂ ਨੂੰ ਅਵੇਅਰ ਕਰਨ ਕਿ ਇਹ ਪੋਲੀਓ ਦੇ ਬੂੰਦਾਂ ਪਿਲਾਉਣੀਆਂ ਚਾਹੀਦੀਆਂ, ਇਹਦੇ ਇਹ ਫਾਇਦੇ ਆ। ਤੇ ਆਮ ਬੰਦਾ ਜਾ ਕੇ ਹਰ ਕਿਸੇ ਨੂੰ ਜਾਗਰੂਕ ਕਰੇ। ਤੇ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਤੁਸੀਂ ਕਰ ਰਹੇ ਆ, ਹਰ ਨਾਗਰਿਕ ਨੂੰ ਵੀ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਅੱਜ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਅਤੇ ਅਲਾਇੰਸ ਕਲੱਬ ਕੋਟਕਪੂਰਾ ਡਾਇਮੰਡ ਡਿਸਟ੍ਰਿਕਟ 111 ਦੇ ਸਾਂਝੇ ਤੌਰ ਤੇ ਜੋ ਪਲਸ ਪੋਲੀਓ ਅਭਿਆਨ ਗੌਰਮੈਂਟ ਵੱਲੋਂ ਚਲਾਇਆ ਗਿਆ, ਆਏ ਸਾਲ ਦੀ ਤਰ੍ਹਾਂ ਐਤਕੀ ਸਾਲ ਵੀ ਦੋਵਾਂ ਕਲੱਬਾਂ ਵੱਲੋਂ ਇਹ ਜੋ ਪਲਸ ਪੋਲੀਓ ਕੈਂਪ ਉਹ ਰਾਮਗੜ੍ਹੀਆ ਮਹੱਲਾ ਕੋਟਕਪੂਰਾ ਵਿੱਚ ਲਾਇਆ ਗਿਆ। ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਕੋਟਕਪੂਰਾ ਡਾਇਮੰਡ ਅਤੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਸਾਰੇ ਹੀ ਅਹੁਦੇਦਾਰਾਂ ਨੇ ਭਾਗ ਲਿਆ। ਇਸ ਕਲੱਬ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਹਰਜੀਤ ਸਿੰਘ ਜੀ, ਐਸਪੀ ਹੈੱਡਕੁਆਟਰ ਫਰੀਦਕੋਟ, ਅਤੇ ਉਹਨਾਂ ਦੇ ਨਾਲ ਸਿਵਲ ਸਰਜਨ ਫਰੀਦਕੋਟ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਉਹਨਾਂ ਨੇ। ਅਤੇ ਅਸੀਂ ਸਾਡਾ ਜੋ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਆ ਅਤੇ ਅਲਾਇੰਸ ਕਲੱਬ ਆ, ਅਸੀਂ ਟਾਈਮ ਟਾਈਮ ਦੇ ਉੱਤੇ ਨਵੇਂ ਨਵੇਂ ਪ੍ਰੋਜੈਕਟ ਲਾ ਕੇ ਦੁਨੀਆ ਬਾਬਤ ਦੁਨੀਆ ਨੂੰ ਸਹੀ ਰਸਤੇ ਤੇ ਲਾਉਂਦੇ ਆ, ਜਿਵੇਂ ਕਿ ਖੂਨਦਾਨ ਕੈਂਪ ਲਾਉਣਾ ਤੇ ਪਲਸ ਪੋਲੀਓ ਕੈਂਪ ਜਿਹੜਾ ਅਸੀਂ ਆਏ ਸਾਲ ਸਰਕਾਰ ਵੱਲੋਂ ਆ ਇਹ ਲਾਉਂਦੇ ਆ। ਅਸੀਂ ਗਰੀਬ ਕੁੜੀਆਂ ਦੀ ਸ਼ਾਦੀ ਕਰਨਾ, ਗਰੀਬ ਬੱਚਿਆਂ ਦੀ ਪੜ੍ਹਾਈ ਦਾ ਲਿਖਾਈ ਦਾ ਪ੍ਰਬੰਧ ਕਰਨਾ, ਇਹ ਸਾਡੇ ਜੋ ਕਲੱਬ ਆ ਉਹਦੇ ਮੁੱਖ ਏਜੰਡੇ ਆ। ਧੰਨਵਾਦ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।